ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਜ਼ੋਰ ਹੈ। ਲਗਾਤਾਰ ਉਮੀਦਵਾਰਾਂ ਵੱਲੋਂ ਫਾਰਮ ਭਰੇ ਜਾ ਰਹੇ ਨੇ, ਪਰ ਇਸ ਵਾਰ ਜਿਹੜੀ ਸਮੱਸਿਆ ਸਾਹਮਣੇ ਆ ਰਹੀ ਹੈ ਕਿ ਐਨਓਸੀ ਨਹੀਂ ਦਿੱਤੀ ਜਾ ਰਹੀ ਅਤੇ ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਮੌਜੂਦਾ ਸਰਕਾਰ ਉੱਪਰ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਇਸ ਵਿੱਚ ਵੀ ਅਜਿਹੇ ਹੀ ਮਾਮਲੇ ਸਾਹਮਣੇ ਆ ਰਹੇ ਨੇ। ਕੱਲ੍ਹ ਕੋਟਕਪੂਰਾ ਤੋਂ ਮਾਮਲਾ ਸਾਹਮਣੇ ਆਇਆ ਸੀ ਕਿ ਜਿਨ੍ਹਾਂ ਅਧਿਕਾਰੀਆਂ ਵੱਲੋਂ ਐਨਓਸੀ ਜਾਰੀ ਕਰਨੀ ਹੁੰਦੀ ਹੈ, ਉਹ ਉੱਥੇ ਮੌਕੇ ਤੇ ਮੌਜੂਦ ਨਹੀਂ, ਤੇ ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਸ਼ਲ ਸਿੰਘ ਕਿੱਕੀ ਢਿੱਲੋਂ ਦੀ ਅਗਵਾਈ ਦੇ ਵਿੱਚ ਪਾਰਟੀ ਵਰਕਰਾਂ ਵੱਲੋਂ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ ਗਿਆ। ਇਸ ਮਾਮਲੇ ਨੂੰ ਲੈ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੁਸ਼ਲ ਸਿੰਘ ਕਿੱਕੀ ਢਿੱਲੋਂ ਨੇ ਸਿੱਧੇ ਤੌਰ ਤੇ ਸਰਕਾਰ ਉੱਪਰ ਸਵਾਲ ਖੜ੍ਹੇ ਕੀਤੇ ਕਿ ਸਰਕਾਰ ਜਾਣਬੁੱਝ ਕੇ ਉਮੀਦਵਾਰਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਦੇ ਜਿਹੜੇ ਕਾਂਗਰਸੀ ਉਮੀਦਵਾਰ ਨੇ, ਉਹਨਾਂ ਨੂੰ ਐਨਓਸੀ ਨਹੀਂ ਦਿੱਤੀਆਂ ਜਾ ਰਹੀਆਂ। ਜਿਹੜੇ ਅਧਿਕਾਰੀਆਂ ਨੇ ਐਨਓਸੀ ਦੇਣੀ ਹੁੰਦੀ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਫੋਨ ਬੰਦ ਆ ਰਹੇ ਨੇ ਜਾਂ ਉਹ ਆਪਣੀ ਸੀਟ ਤੇ ਨਹੀਂ ਮਿਲ ਰਹੇ, ਜਿਸ ਦੇ ਵਿੱਚ ਫਾਰਮ ਭਰਨ ਦੇ ਵਿੱਚ ਦਿੱਕਤ ਆ ਰਹੀ ਹੈ, ਕਿਉਂਕਿ 4 ਤਰੀਕ ਜਿਹੜੀ ਲਾਸਟ ਹੈਗੀ ਹੈ। ਉਹਨਾਂ ਸਿੱਧੇ ਤੌਰ ਤੇ ਸਰਕਾਰ ਨੂੰ, ਕਿਸੇ ਵੀ ਅਧਿਕਾਰੀ ਵੱਲੋਂ ਕੁਤਾਹੀ ਵਰਤੀ ਤਾਂ ਉਹਨਾਂ ਵੱਲੋਂ ਸਿੱਧੀ ਚੇਤਾਵਨੀ ਹੈ ਕਿ ਹਾਈ ਕੋਰਟ ਦੀਆਂ ਉਹਨਾਂ ਨੂੰ ਪੌੜੀਆਂ ਚੜ੍ਹਨੀਆਂ ਪੈਣਗੀਆਂ।
ਸਾਰੇ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਜਿੰਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਕੈਂਡੀਡੇਟ ਸਾਹਿਬਾਨ ਆ ਤੇ ਨਾਲ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਜ਼ਿੰਮੇਵਾਰ ਸੱਜਣ, ਅਸੀਂ ਸਾਰੇ ਅੱਜ ਡੀਸੀ ਸਾਹਿਬ ਨੂੰ ਤੇ ਏਡੀਸੀ ਸਾਹਿਬ ਜਿਹੜੇ ਜ਼ਿਲ੍ਹੇ ਦੇ ਇਲੈਕਸ਼ਨ ਅਫਸਰ ਹੈ, ਉਹਨਾਂ ਨੂੰ ਮਿਲਣ ਵਾਸਤੇ ਆਏ ਆ। 2 ਦਿਨਾਂ ਦੀ ਪ੍ਰੋਬਲਮ ਆ ਰਹੀ ਸੀਗੀ, ਜਿਹੜੇ ਵੀ ਸਾਡੇ ਕੈਂਡੀਡੇਟਾਂ ਨੇ ਐਨਓਸੀ ਲੈਣੀ ਹੈ, ਚਾਹੇ ਪਟਵਾਰੀ ਤੋਂ ਲੈਣੀ ਹੈ, ਚਾਹੇ ਚੁੱਲ੍ਹਾ ਟੈਕਸ ਕਟਾਉਣਾ ਹੈ ਆਪਣੇ ਤੋਂ ਪੰਚਾਇਤ ਸੈਕਟਰੀ ਤੋਂ, ਚਾਹੇ ਹੋਰ ਕਿਸੇ ਮਹਿਕਮੇ ਤੋਂ ਲੈਣੀ ਹੈ, ਉਹ ਸਾਰੇ ਅਫਸਰ, ਕੋਈ ਵੀ ਅਫਸਰ ਦਫ਼ਤਰਾਂ 'ਚ ਨਹੀਂ ਮਿਲ ਰਹੇ ਸੀ। ਉਹ ਸਾਰੇ ਆਪਦੇ ਫੋਨ ਬੰਦ ਕਰੀ ਬੈਠੇ ਸੀ। ਸਰਕਾਰ ਨੇ ਜਾਂ ਜਿਹੜੇ ਇਹਨਾਂ ਦੇ ਸਰਕਾਰ ਦੇ ਐਮਐਲਏ ਹੈ ਜਾਂ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ ਨੂੰ ਆਪਦੇ ਘਰਾਂ 'ਚ ਬਿਠਾਈ ਬੈਠੇ ਆ, ਉਹਨਾਂ ਦੇ ਫੋਨ ਬੰਦ ਕਰਾਈ ਬੈਠੇ ਆ, ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ ਉਹਨਾਂ ਮੁਲਾਜ਼ਮਾਂ ਨੂੰ ਕਿ ਤੁਸੀਂ ਕਿਸੇ ਨੂੰ ਐਨਓਸੀ ਨਹੀਂ ਦੇਣੀ, ਪੋਲੀਟੀਕਲ ਪਾਰਟੀਆਂ ਨੂੰ। ਸੋ ਮੈਂ ਸਮਝਦਾ ਕਿ ਜੇ ਇਹਨਾਂ ਨੂੰ ਇੰਨਾ ਡਰ ਸੀ ਤੇ ਇਲੈਕਸ਼ਨ ਕਰਾਉਣੀ ਨਹੀਂ ਚਾਹੀਦੀ ਸੀ, ਨੋਮੀਨੇਸ਼ਨ ਕਰ ਲੈਂਦੇ। ਜੇ ਇੰਨੇ ਡਰਦੇ ਸੀ ਫਿਰ ਇਲੈਕਸ਼ਨ ਦੀ ਕੀ ਲੋੜ ਸੀ, ਨੋਮੀਨੇਸ਼ਨ ਕਰਦੇ। ਪਰ ਜੇ ਇਲੈਕਸ਼ਨ ਕਰਾਈ ਹੈ ਤੇ ਫਿਰ ਲੋਕਾਂ ਦਾ ਹੀ ਗੱਲ ਜਾਣ ਦੇਣੇ, ਲੋਕਾਂ ਦਾ ਹੱਕ ਹੈ, ਉਹ ਫਤਵਾ ਦੇਣ, ਜਿਹਦੇ ਮਰਜ਼ੀ ਹੱਕ 'ਚ ਦੇਣ। ਸੋ ਸਾਡੀ ਤਾਂ ਅਫਸਰਾਂ ਨੂੰ, ਸਾਰੇ ਆਰਓਜ਼ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਹੈ ਕਿ ਜੇ ਇਲੈਕਸ਼ਨ ਕਰਾਈ ਹੈ, ਫਿਰ ਇਲੈਕਸ਼ਨ ਕਰਾਓ, ਸਹੀ ਹਰੇਕ ਨੂੰ ਮੌਕਾ ਦਿਓ ਤੇ ਪੰਜਾਬ ਦੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਸੱਜਣ ਆ, ਉਹ ਫੈਸਲਾ ਕਰਨ ਉਹ ਕਿਹਨੂੰ ਵੋਟ ਪਾਉਣਾ ਚਾਹੁੰਦੇ।
ਤੇ ਜਿਹਨੂੰ ਮਰਜ਼ੀ ਜਿਤਾਉਣ, ਜਿਹਨੂੰ ਮਰਜ਼ੀ ਹਰਾਉਣ, ਜੋ ਉਹਨਾਂ ਦਾ ਫੈਸਲਾ ਹੋਊਗਾ ਕਾਂਗਰਸ ਪਾਰਟੀ ਦੇ ਸਿਰ ਮੱਥੇ ਹੋਊਗਾ। ਪਰ ਸਾਨੂੰ ਮੌਕਾ ਮਿਲਣਾ ਚਾਹੀਦਾ ਹੈ ਤਗੜੇ ਹੋ ਕੇ ਇਲੈਕਸ਼ਨ ਲੜਨ ਦਾ ਤੇ ਲੋਕਾਂ ਤੋਂ ਫਤਵਾ ਲੈਣ ਦਾ। ਅਸੀਂ ਅਫਸਰਾਂ ਤੋਂ ਫਤਵਾ ਨਹੀਂ ਲੈਣਾ। ਅਸੀਂ ਅਫਸਰਾਂ ਤੋਂ, ਜੋ ਸਰਕਾਰ ਦੇ ਮੁਲਾਜ਼ਮ ਆ, ਉਹਨਾਂ ਤੋਂ ਫਤਵਾ ਨਹੀਂ ਲੈਣਾ, ਅਸੀਂ ਪੰਜਾਬ ਦੇ ਲੋਕਾਂ ਤੋਂ ਫਤਵਾ ਲੈਣਾ। ਸੋ ਇਹਨਾਂ ਨੂੰ ਕਹਿਣ ਵਾਸਤੇ ਆਏ ਆ, ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸਾਰੇ ਆਰਓਜ਼ ਨੂੰ, ਕਿ ਭਾਈ ਕਿਸੇ ਕਿਸਮ ਦੀ ਧੱਕਾਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਸਾਡੇ ਕਿਸੇ ਵੀ ਵਰਕਰ ਨਾਲ ਧੱਕੇਸ਼ਾਹੀ ਹੋਈ ਜਾਂ ਕਾਗਜ਼ ਖਰਾਬ ਕੀਤੇ ਗਏ, ਅਸੀਂ ਹਾਈ ਕੋਰਟ ਜਾਵਾਂਗੇ, ਵਧੀਆ ਤੋਂ ਵਧੀਆ ਵਕੀਲ ਕਰਾਂਗੇ ਤੇ ਉਸ ਅਫਸਰ ਨੂੰ ਹਾਈ ਕੋਰਟ ਤੱਕ ਘੜੀਸਾਂਗੇ। ਤੇ ਕੱਲ ਨੂੰ ਜਦੋਂ ਸਾਡਾ ਸਮਾਂ ਆ ਗਿਆ, ਉਹ ਅਫਸਰ ਇਹ ਮਤ ਸੋਚੇ ਕਿ ਕਾਰਵਾਈ ਨਹੀਂ ਹੋਣੀ, ਇਹੋ ਜਿਹੀ ਕਾਰਵਾਈ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਹਰੇਕ ਅਫਸਰ ਯਾਦ ਰੱਖੂਗਾ। ਸੋ ਇਸ ਕਰਕੇ ਜਿਹੜਾ ਅਫਸਰ ਸਾਡੇ ਨਾਲ ਧੱਕੇਸ਼ਾਹੀ ਸਾਡੇ ਬੰਦਿਆਂ ਨਾਲ, ਸਾਡੇ ਵਰਕਰਾਂ ਨਾਲ ਕਰਨ ਦੀ ਕੋਸ਼ਿਸ਼ ਕਰੂਗਾ, ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਫਸਰਾਂ ਨੂੰ, ਕਿ ਜਿਹੜਾ ਵੀ ਕਰੂਗਾ ਉਹ ਗੱਲ ਯਾਦ ਰੱਖੇ, ਉਹ ਵੀ ਲਿਖ ਕੇ ਰੱਖੇ ਤੇ ਅਸੀਂ ਵੀ ਲਿਖ ਕੇ ਰੱਖਾਂਗੇ ਤੇ 19 ਦੀ 21 ਪਾਵਾਂਗੇ। ਇਹ ਗੱਲ ਮੇਰੀ ਯਾਦ ਰੱਖਣ ਸਾਰੇ ਜਣੇ। ਸੋ ਇਸ ਕਰਕੇ ਇਲੈਕਸ਼ਨ ਹੋ ਰਹੀ ਹੈ, ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਸਹੀ ਤਰੀਕੇ ਨਾਲ ਤੇ ਲੋਕਾਂ ਤੋਂ ਫਤਵਾ ਲੈਣਾ ਚਾਹੁੰਦੇ ਹਾਂ। ਇਸ ਕਰਕੇ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਰੇ ਮੇਰੀ ਬੇਨਤੀ ਹੈ, ਜ਼ਿਲ੍ਹੇ ਦੇ ਅਫਸਰ ਧਿਆਨ ਰੱਖਣ। ਮੁੜ ਕੇ ਕਦੀ ਕੋਈ ਰਿਸ਼ਤੇਦਾਰ ਲੈ ਕੇ, ਕਦੀ ਕੋਈ ਲੈ ਕੇ, ਮੁੜ ਕੇ ਫਿਰ ਇਹ ਹਨੇਰੇ ਹਨੇਰੇ ਆ ਕੇ ਮਿੰਨਤਾਂ ਕੱਢਦੇ ਆ। ਠੀਕ ਹੈ, ਅੱਜ ਮੈਂ ਕਦੀ ਵੀ ਕਿਸੇ ਨੂੰ ਬਗੈਰ ਗੱਲੋਂ ਨਹੀਂ ਕਿਹਾ, ਪਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਨ ਹਰਗਿਜ਼। ਧੱਕੇਸ਼ਾਹੀ ਬਰਦਾਸ਼ਤ ਕਿਸੇ ਹਾਲਤ 'ਚ ਨਹੀਂ ਹੋਊਗੀ ਤੇ ਕਿਸੇ ਨੂੰ ਵੀ ਇਹ ਕਰਨ ਨਹੀਂ ਦਿੱਤੀ ਜਾਊਗੀ। ਅਸੀਂ ਹਰੇਕ ਕਿਸਮ ਦੀ ਲੜਾਈ ਲੜਾਂਗੇ ਜੋ ਸਾਨੂੰ ਲੜਨੀ ਪਈ, ਤੇ ਜੇ ਕੋਈ ਕਾਗਜ਼ਾਂ 'ਚ ਕਿਸੇ ਹੋਰ ਕਿਸਮ 'ਚ ਧੱਕੇਸ਼ਾਹੀ ਹੋਈ ਤੇ ਹਾਈ ਕੋਰਟ ਤੱਕ ਸਾਰੇ ਅਫਸਰਾਂ ਨੂੰ ਘੜੀਸਾਂਗੇ। ਤੇ ਮੈਂ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਐਵੇਂ ਨਾ ਕੋਈ ਛੋਟੀਆਂ ਗੱਲਾਂ 'ਚ ਪੈਣ। ਜੇ ਉਹ ਇੰਨਾ ਮਾਣ ਕਰਦੇ ਆ, 4 ਸਾਲ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਂਦਿਆਂ ਨੂੰ, ਜੇ ਉਹ ਇੰਨਾ ਮਾਣ ਕਰਦੇ ਆ ਆਪਦੇ ਕੰਮਾਂ ਤੇ, ਤੇ ਲੋਕਾਂ ਤੋਂ ਫਤਵਾ ਲੈਣ। ਜੋ ਲੋਕ ਦੇਣਗੇ ਉਹ ਸਾਡੇ ਫਤਵਾ ਸਿਰ ਮੱਥੇ ਹੋਊਗਾ। ਇਹੀ ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਤੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ, ਤੁਸੀਂ ਪਹੁੰਚੇ ਹੋ, ਤੇ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਾਵਾ ਹੋ।
ਕਿਹੜੇ ਕਿਹੜੇ ਡਿਪਾਰਟਮੈਂਟ 'ਚ ਸਰ ਇਸ ਤਰ੍ਹਾਂ ਤੱਕ?
ਇਹ ਮੈਕਸਿਮਮ ਜਿੰਨੇ ਵੀ ਡਿਪਾਰਟਮੈਂਟਾਂ ਤੋਂ ਐਨਓਸੀ ਲੈਣੀ ਹੈ, ਉਹ ਸਾਰੇ ਇਹਨਾਂ ਨੇ ਮੁਲਾਜ਼ਮ ਹੈ ਉਹ ਉਹਨਾਂ ਨੂੰ ਦਫ਼ਤਰਾਂ ਚੋਂ ਪਾਸੇ ਕੀਤਾ ਹੋਇਆ ਤਾਂ ਕਿ ਐਨਓਸੀ ਨਾ ਮਿਲਣ।
ਡਾਕੂਮੈਂਟ ਜਮ੍ਹਾਂ ਕਰਾਉਣ ਦੀ ਲਾਸਟ ਡੇਟ?
ਹਾਂ, ਉਹ 4 ਤਰੀਕ ਹੈ। ਪਰ ਕੱਲ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਰੌਲਾ ਪਾਇਆ, ਉਹਨਾਂ ਨੂੰ ਵੀ ਕਿਹਾ ਸੀ, ਹਾਈ ਕੋਰਟ ਦਾ ਵੇਰਵਾ ਦਿੱਤਾ, ਜਿਵੇਂ ਅਸੀਂ ਉਦੋਂ ਪੰਚਾਇਤਾਂ 'ਚ ਕਰਾਇਆ ਸੀ। ਕੱਲ ਸ਼ਾਮ ਨੂੰ ਚਿੱਠੀ ਇਸ਼ੂ ਕਰਾ ਲਈ ਹੈ ਕਿ ਹਰੇਕ ਕੈਂਡੀਡੇਟ ਆਪਦਾ ਐਫੀਡੇਵਿਟ ਲਾ ਸਕਦਾ, ਸਵਾਈ ਘੋਸ਼ਣਾ ਪੱਤਰ।
ਕੱਲ ਦਾ ਦਿਨ ਬਾਕੀ ਰਹਿ ਗਿਆ, ਉਮੀਦ ਹੈ ਕੱਲ ਤੱਕ ਤੁਹਾਨੂੰ ਐਨਓਸੀ ਸਾਰੀਆਂ ਮਿਲ ਜਾਣਗੀਆਂ ਸਾਰਿਆਂ ਨੂੰ?
ਨਹੀਂ, ਹੁਣ ਇਹ ਉਹੀ ਮੈਂ ਤੁਹਾਨੂੰ ਦੱਸਣ ਜਾ ਰਿਹਾ। ਕੱਲ ਸ਼ਾਮ ਨੂੰ ਚਿੱਠੀ ਆ ਗਈ ਹੈ ਇਲੈਕਸ਼ਨ ਕਮਿਸ਼ਨ ਦੀ। ਜਿਵੇਂ ਪੰਚਾਇਤਾਂ, ਜਦੋਂ ਤੁਹਾਨੂੰ ਯਾਦ ਹੋਣਾ, ਪੰਚਾਇਤਾਂ 'ਚ ਵੀ ਇਹ ਕੰਮ ਇਹ ਕਰਦੇ ਸੀ, ਫਿਰ ਉਹਨਾਂ ਨੇ ਕਹਿਤਾ ਸੀ ਕਿ ਤੁਸੀਂ ਐਫੀਡੇਵਿਟ ਹਰੇਕ ਕੈਂਡੀਡੇਟ ਲਾ ਦੇ ਤੇ ਬਾਅਦ 'ਚ ਆਪੇ ਮਹਿਕਮਾ ਵੈਰੀਫਾਈ ਕਰੂਗਾ। ਹੁਣ ਅਸੀਂ ਐਨਓਸੀ ਕਿਸ ਤੋਂ ਨਹੀਂ ਲੈਣ ਜਾਣਾ, ਅਸੀਂ ਸਹੀ ਹਾਂ। ਅਸੀਂ ਸਾਰੇ ਕਾਗਜ਼ ਲਾ ਕੇ ਆਪਦਾ ਸਵਾਈ ਘੋਸ਼ਣਾ ਪੱਤਰ ਲਾਵਾਂਗੇ, ਐਫੀਡੇਵਿਟ ਲਾਵਾਂਗੇ ਤੇ ਮਹਿਕਮਾ ਵੈਰੀਫਾਈ ਕਰੂਗਾ। ਪਰ ਮੈਂ ਫਿਰ ਤੋਂ ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਆਰਓਜ਼ ਨੂੰ ਖਾਸ ਕਰਕੇ, ਕਿ ਕੋਈ ਬਗੈਰ ਗੱਲੋਂ ਗਲਤ ਤਰੀਕੇ ਨਾਲ ਕਾਗਜ਼ ਨਾ ਖਰਾਬ ਕਰਨ।
ਢਿੱਲੋਂ ਸਾਹਿਬ, ਇਸ ਪਿੱਛੇ ਕਾਰਨ ਕੀ ਹੈ? ਕੱਲ ਜਿਹੜੀ ਕੋਟਕਪੂਰੇ ਤੋਂ ਵੀ ਇਹ ਖਬਰ ਸਾਹਮਣੇ ਆਈ ਸੀ, ਅਫਸਰਾਂ ਨੂੰ ਜਿਹੜਾ ਦਫ਼ਤਰਾਂ ਦੇ ਵਿੱਚ ਪਹੁੰਚਣ ਨਹੀਂ ਦਿੱਤਾ, ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਇੱਕ ਹੀ ਹੈ ਕਿ ਸਰਕਾਰ ਸਹੀ ਇਲੈਕਸ਼ਨ ਕਰਾਉਣ ਤੋਂ ਡਰਦੀ ਹੈ, ਸਰਕਾਰ ਲੋਕਾਂ ਦਾ ਸਹੀ ਫਤਵਾ ਲੈਣ ਤੋਂ ਡਰਦੀ ਹੈ। ਇੱਕ ਹੀ ਕਾਰਨ ਹੈ, ਹੋਰ ਕੀ ਕਾਰਨ ਹੋਣਾ?
ਅਫਸਰਾਂ ਨੇ ਕੀ ਭਰੋਸਾ ਦਿੱਤਾ ਜੀ?
ਉਹ ਤਾਂ ਕਹਿੰਦੇ ਆ ਜੀ ਕਿ ਚਿੱਠੀ ਆ ਗਈ ਹੈ ਕੱਲ ਰਾਤ ਨੂੰ ਸਾਡੇ ਕੋਲ, ਸਾਨੂੰ ਉਹਨਾਂ ਨੇ ਚਿੱਠੀ ਦੇਤੀ ਕਿ ਤੁਹਾਨੂੰ ਹੁਣ ਐਨਓਸੀ ਆਂਦੀ ਤੇ ਤੁਸੀਂ ਉਹ ਐਫੀਡੇਵਿਟ ਲਾ ਕੇ, ਸਵਾਈ ਘੋਸ਼ਣਾ ਪੱਤਰ ਲਾ ਕੇ ਤੁਸੀਂ ਦੇ ਸਕਦੇ ਹੋ ਤੇ ਉਹ ਅਸੀਂ ਆਪੇ ਵੈਰੀਫਾਈ ਕਰਾਵਾਂਗੇ। ਹੁਣ ਤੋਂ।